ਗਰਮੀ ਸੰਗਤਾਂ ਨੂੰ ਲੱਗ ਨਹੀਂ ਰਹੀ, ਪੂਰੇ ਉਤਸ਼ਾਹ ਨਾਲ ਬੈਠੀਆਂ ਹੋਈਆਂ।
ਸਿੰਘ ਰਹਿੰਦੇ ਚੜ੍ਹਦੀ ਕਲਾ ਆ। ਚੁਪਹਿਰੇ ਸਾਹਿਬ ਦੀ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ। ਇੰਨੀ ਸੰਗਤ ਸੋਚਿਆ ਨਹੀਂ ਜਿੰਨੀ ਬਾਬੇ ਦੀਪ ਸਿੰਘ ਦੇ ਆ ਜਾਂਦੀ ਆ। ਬਹੁਤ ਬਾਬਾ ਦੀਪ ਸਿੰਘ ਮਿਹਰਬਾਨ ਆ।
ਮਨ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਜਿਹੜਾ ਤਾਂ ਘਰੋਂ ਆਉਂਦਾ ਆ, ਉਹਨੂੰ ਮਹਾਰਾਜ ਹਰ ਝੋਲੀ ਪੂਰੀ ਕਰਦਾ ਆ, ਹਰ ਮਰਿਆਦ ਪੂਰੀ ਕਰਦਾ ਆ। ਜਿਹੜਾ ਸੱਚੇ ਦਿਲੋਂ ਬਾਬੇ ਦੀਪ ਸਿੰਘ ਦੇ ਚੁਪਹਿਰੇ ਤੇ ਆਣ ਕੇ ਬਹਿ ਜਾਂਦਾ, ਅੰਗ ਸੰਗ ਹਮੇਸ਼ਾ ਹੀ ਨਾਲ ਰਹਿੰਦੇ ਆ ਬਾਬਾ ਦੀਪ ਸਿੰਘ।
ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ, ਕਿਉਂਕਿ ਕਹਿੰਦੇ ਜਿਹੜੀ gurbani ਹੈ ਹਿਰਦੇ ਨੂੰ ਠੰਡ ਪਾਉਂਦੀ ਹੈ, ਲੇਕਿਨ ਗਰਮੀ ਇਸੇ ਕਰਕੇ ਮੈਨੂੰ ਲੱਗਦਾ ਸੰਗਤਾਂ ਨੂੰ ਮਹਿਸੂਸ ਨਹੀਂ ਹੋ ਰਹੀ। ਗਰਮੀ ਇੰਨੀ ਹੈ ਲੇਕਿਨ ਸੰਗਤਾਂ ਨੂੰ ਗਰਮੀ ਨਹੀਂ ਲੱਗਦੀ ਲੱਗਦਾ।
ਨਹੀਂ ਵੀ ਇਹ ਬਾਬਾ ਜੀ ਦੇ ਚਮਤਕਾਰ ਨੇ, ਬਾਬਾ ਜੀ ਦੇ gurbani ਦੇ। ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਇੱਥੇ ਸ਼ਰਧਾ ਦੇ ਨਾਲ, ਸ਼ਰਧਾ ਪੂਰੀਆਂ ਹੁੰਦੀਆਂ ਭਾਵਨਾ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸੰਗਤਾਂ ਰਲ ਮਿਲ ਕੇ ਹਾਜ਼ਰੀ ਭਰਦੀਆਂ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ।
ਜਿੰਨੀ ਗਰਮੀ ਓਨਾ ਆਨੰਦ ਆਉਂਦਾ ਜੀ।
ਬਿਲਕੁਲ ਜੀ, ਕਿਉਂਕਿ ਕਹਿੰਦੇ ਸੰਗਤ ਨੂੰ ਨਹੀਂ ਗਰਮੀ ਲੱਗਦੀ, gurbani ਕਹਿੰਦੇ ਹਿਰਦੇ ਨੂੰ ਇੰਨੀ ਠੰਡ ਪਾਉਂਦੀ ਹੈ।
ਬਿਲਕੁਲ ਜੀ। ਗਰਮੀ ਹੈ ਹੀ ਨਹੀਂ ਸੀ, ਗਰਮੀ ਲੱਗਦੀ ਨਹੀਂ ਆ। ਜੇ ਤਾਂ ਨੰਗੇ ਪੈਰੀ ਆਈਦਾ, ਮੈਂ ਕਿਹਾ ਜਦ ਪੈਰ ਵੀ ਕਿਤੇ ਕੁਛ ਵੀ ਨਹੀਂ, ਬਿਲਕੁਲ ਬੜੀ ਕਿਰਪਾ ਬਾਬਾ।
ਕਿੰਨਾ ਖੁਸ਼ੀ ਦਾ ਮਾਹੌਲ ਹੈ, ਕਿੰਨਾ ਉਤਸ਼ਾਹ ਦਾ ਮਾਹੌਲ ਹੈ, ਸੰਗਤਾਂ ਰਲ ਮਿਲ ਕੇ ਇੱਥੇ ਪਾਠ ਕਰ ਰਹੀਆਂ, ਜਾਪ ਕਰ ਰਹੀਆਂ।
ਲੀਨ ਲੱਗੀ ਪਈ ਆ ਮਹਾਰਾਜ ਦੇ ਨਾਲ ਭਾਜੀ, ਬਸ ਨਾਮ ਜਪ ਰਹੇ ਆ, ਸੇਵਾ ਕਰੀ ਜਾ ਰਹੇ ਆ। ਗਰਮੀ ਮਹਿਸੂਸ ਨਹੀਂ ਹੁੰਦੀ।
ਭਾਜੀ ਲੋਹਾ ਸਰਬ ਗੁੱਟਾਂ ਦੇ ਉੱਤੋਂ ਲਾਟ ਮਾਰਦਾ, ਧੰਨ ਬਾਬਾ ਲੜਿਆ ਜੋ ਬਿਨਾਂ ਸੀਸ ਤੋਂ ਖੰਡੇ ਦੀ ਘੁਮਾ ਕੇ ਉਹਦੇ ਧਾਤ ਮਾਰਦਾ ਹੈ। ਸੋ ਬਿਲਕੁਲ ਇਸ ਵਕਤ ਮੌਜੂਦ ਆ ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਕਿ ਸ਼ਹੀਦਾਂ ਸਾਹਿਬ ਵਿਖੇ baba deep singh ji ਦਾ ਚੁਪਹਿਰਾ ਸਾਹਿਬ ਭਰਨ ਲਈ, ਹਾਜ਼ਰੀ ਭਰਨ ਲਈ ਸੰਗਤਾਂ ਆਈਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ, ਕਿਉਂਕਿ ਕਹਿੰਦੇ ਜਿਹੜੀ gurbani ਹੈ ਹਿਰਦੇ ਨੂੰ ਠੰਡ ਪਾਉਂਦੀ ਹੈ, ਲੇਕਿਨ ਗਰਮੀ ਇਸੇ ਕਰਕੇ ਮੈਨੂੰ ਲੱਗਦਾ ਸੰਗਤਾਂ ਨੂੰ ਮਹਿਸੂਸ ਨਹੀਂ ਹੋ ਰਹੀ। ਸੋ ਜਿਹੜੀ gurbani ਦਾ ਇੱਥੇ ਜਾਪ ਹੋ ਰਿਹਾ ਵਾ, ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਮਹਿਸੂਸ ਹੁੰਦਾ ਵਾ। ਬਾਬਾ ਜੀ, ਵੱਡੀ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਆ, ਗਰਮੀ ਇੰਨੀ ਆ ਲੇਕਿਨ ਸੰਗਤਾਂ ਨੂੰ ਗਰਮੀ ਨਹੀਂ ਲੱਗਦੀ ਲੱਗਦਾ।
ਨਹੀਂ ਵੀ ਇਹ ਬਾਬਾ ਜੀ ਦੇ ਚਮਤਕਾਰ ਨੇ, ਬਾਬਾ ਜੀ ਦੇ gurbani ਦੇ। ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਇੱਥੇ ਸ਼ਰਧਾ ਦੇ ਨਾਲ, ਸ਼ਰਧਾ ਪੂਰੀਆਂ ਹੁੰਦੀਆਂ ਭਾਵਨਾ।
ਬਿਲਕੁਲ ਸੁਣਨ ਦੇ ਵਿੱਚ ਇਹ ਵੀ ਆਉਂਦਾ, ਕਹਿੰਦੇ ਕਿ ਜਦੋਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਕੇ ਜਾਂਦੇ ਨੇ ਤੇ ਘਰ ਜਾਂਦੇ ਜਿਹੜੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ, ਇਸ ਗੱਲ ਦੇ ਬਾਰੇ ਜ਼ਰੂਰ ਦੱਸੋ।
ਬਾਬਾ ਜੀ ਤੁਹਾਨੂੰ ਪਤਾ ਜਦੋਂ gurbani ਦਾ ਜਾਪ ਹੋਣਾ ਸੰਗਤਾਂ ਦੇ ਵਿੱਚ ਤੇ ਬਾਬਾ ਜੀ ਆਪ ਕਿਰਪਾ ਆਪ ਕਰਨਗੇ। ਜੇ ਉਹਦੇ ਘਰ ਬੱਚਿਆਂ ਨੇ ਮੰਗਣਾ ਆਉਣਾ ਹੋਣਾ ਕਦੇ, ਉਹਨਾਂ ਨੇ ਤੇ ਕਿਰਪਾ ਤੇ ਕਰਨੀ ਬੱਚਿਆਂ ਤੇ। ਹਾਂਜੀ।
ਸੋ ਜ਼ਰੂਰ ਹੋਰ ਵੀ ਜਿਹੜੀ ਇੱਥੇ ਸੰਗਤ ਮੌਜੂਦ ਹੈ। ਬਾਬਾ ਜੀ, ਇੰਨੀ ਗਰਮੀ ਹੈ ਲੇਕਿਨ ਸੰਗਤਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਉਤਸ਼ਾਹ ਦੀ ਕਮੀ ਨਹੀਂ ਹੈ।
No problem.
ਬਿਲਕੁਲ, ਕਹਿੰਦੇ gurbani ਸੁਣਨ ਲਈ, ਜਾਪ ਕਰਨ ਲਈ ਸੰਗਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ।
ਯੈਸ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸੰਗਤਾਂ ਰਲ ਮਿਲ ਕੇ ਹਾਜ਼ਰੀ ਭਰਦੀਆਂ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ।
ਸੋ ਜ਼ਰੂਰ ਬਿਲਕੁਲ ਕਹਿੰਦੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਵੱਡੀ ਸੇਵਾ ਜਿਹੜੀ ਖੱਟ ਰਹੇ ਨੇ ਬਾਬਾ ਜੀ ਹੋਣੀ, ਪੱਖੇ ਦੀ ਸੇਵਾ ਝੱਲ ਕੇ ਸੰਗਤਾਂ ਨੂੰ। ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਆ ਰਹੀਆਂ ਨੇ ਨਤਮਸਤਕ ਹੋਣ?
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਤਾਂ ਆਪਣਾ, ਮੈਂ ਹੁਸ਼ਿਆਰਪੁਰ ਤੋਂ ਆਉਂਦਾ ਜੀ।
ਕਿਆ ਬਾਤ ਹੈ ਜੀ,
ਸਮਾਂ ਹਰੇਕ ਐਤਵਾਰ ਨੂੰ ਮੇਰੀ ਫ੍ਰੀ ਗੱਡੀ ਆਉਂਦੀ ਆ, ਮੈਂ ਫ੍ਰੀ ਸੇਵਾ ਲਈ ਹੋਆ ਗੱਡੀ।
ਕਿਆ ਬਾਤ ਹੈ ਬਾਬਾ ਜੀ।
ਜਿੰਨੀ ਗਰਮੀ ਓਨਾ ਆਨੰਦ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਕਹਿੰਦੇ ਸੰਗਤ ਨੂੰ ਨਹੀਂ ਗਰਮੀ ਲੱਗਦੀ, gurbani ਕਹਿੰਦੇ ਹਿਰਦੇ ਨੂੰ ਇੰਨੀ ਠੰਡ ਪਾਉਂਦੀ ਹੈ।
ਬਿਲਕੁਲ ਜੀ। ਗਰਮੀ ਹੈ ਹੀ ਨਹੀਂ ਸੀ, ਗਰਮੀ ਲੱਗਦੀ ਨਹੀਂ ਆ। ਜੇ ਤਾਂ ਨੰਗੇ ਪੈਰੀ ਆਈਦਾ, ਮੈਂ ਕਿਹਾ ਜਦ ਪੈਰ ਵੀ ਕਿਤੇ ਕੁਛ ਵੀ ਨਹੀਂ, ਬਿਲਕੁਲ ਬੜੀ ਕਿਰਪਾ ਬਾਬਾ ਜੀ ਦੀ।
ਤੁਸੀਂ ਫਿਰ baba deep singh ji ਕੋਲ ਲੈ ਕੇ ਜਾਣਾ ਵਾ ਹੈ।
ਮੈਂ ਉਹ ਦਿੰਦੇ ਅਸੀਂ ਮੰਗ, ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣੇ ਆਪ ਦਿੰਦੇ ਆ ਜੀ।
ਬਿਲਕੁਲ ਬਿਲਕੁਲ, ਕਹਿੰਦੇ ਨੇ ਜਿਹੜਾ ਕਹਿੰਦੇ ਬਿਨਾਂ ਮੰਗੇ ਉਹ ਮੁਰਾਦਾਂ ਇੱਥੇ ਪੂਰੀਆਂ ਹੋ ਰਹੀਆਂ ਨੇ। ਸੰਗਤਾਂ ਬੈਠੀਆਂ ਨੇ, ਮਾਤਾਵਾਂ ਭੈਣਾਂ ਬੈਠੀਆਂ। ਮਾਤਾ ਜੀ, ਗਰਮੀ ਬਹੁਤ ਹੈ ਲੇਕਿਨ ਫਿਰ ਵੀ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਚੁਪਹਿਰਾ ਸਾਹਿਬ ਨੂੰ ਲੈ ਕੇ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਉੱਥੇ ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਦਿਲੋਂ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ ਜੀ।
ਹਾਂਜੀ।
ਸੋ ਜ਼ਰੂਰ ਕਹਿੰਦੇ ਵਧੀਆ ਮਹਿਸੂਸ ਹੁੰਦਾ ਵਾ। ਇੱਥੇ ਛੋਟੇ ਛੋਟੇ ਜਿਹੜੇ ਬੱਚੇ ਵੀ ਸੇਵਾ ਕਰਦੇ ਪਏ ਆ। ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੁੰਦਾ?
ਵਧੀਆ, ਬਹੁਤ ਵਧੀਆ।
ਵਧੀਆ ਲੱਗਦਾ। ਕਹਿੰਦੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੋਂ ਦਰ ਤੋਂ, ਗਰਮੀ ਨਹੀਂ ਮਹਿਸੂਸ ਹੁੰਦੀ ਫਿਰ?
ਹਾਂਜੀ, ਪੂਰੀਆਂ। ਨੋ।
ਸੋ ਜ਼ਰੂਰ ਬਿਲਕੁਲ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਦੀ ਕਿਸੇ ਤਰੀਕੇ ਦੀ ਵੀ ਕਮੀ ਨਹੀਂ ਹੈ। ਹੋਰ ਵੀ ਜਿਹੜੇ ਲੋਕ ਪਹੁੰਚੇ ਹੋਏ ਨੇ, ਕਿਆ ਬਾਤ ਹੈ। ਹਜੇ ਵੀ ਜਿਹੜਾ ਉਹ ਕਹਿੰਦੇ ਨੇ ਫੋਨ ਤੋਂ ਵੀ ਜਿਹੜਾ ਹਜੇ ਤੱਕ ਪਾਠ ਚੱਲ ਰਿਹਾ ਵਾ। ਐਡੀ ਸ਼ਰਧਾ ਮੈਨੂੰ ਲੱਗਦਾ ਕਿਤੇ ਕਿਤੇ ਦੇਖਣ ਨੂੰ ਮਿਲਦੀ ਆ ਸੰਗਤਾਂ ਦੇ ਵਿਚਾਲੇ, ਜਿਹੜੀ ਪੱਖੇ ਦੀ ਸੇਵਾ ਝੱਲ ਕੇ ਸੰਗਤਾਂ ਨੂੰ ਇੱਥੇ ਪੁੰਨ ਖੱਟਿਆ ਜਾ ਰਿਹਾ। ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਗਰਮੀ ਦੇ ਵਿੱਚ ਸੰਗਤ ਬਹਿ ਕੇ ਪਾਠ ਦਾ ਜਾਪ ਕਰਦੀ ਆ ਤੇ ਤੁਸੀਂ ਵੀ ਐਡੀ ਵੱਡੀ ਸੇਵਾ ਖੱਟ ਰਹੇ ਹੋ?
ਵਧੀਆ ਹੁੰਦਾ।
ਵਧੀਆ ਮਹਿਸੂਸ ਹੁੰਦਾ। ਕਹਿੰਦੇ ਹਰ ਤਰ੍ਹਾਂ ਦੀ ਜਿਹੜੀ ਮਨ ਮੁਰਾਦ ਪੂਰੀ ਹੁੰਦੀ ਹੈ ਇੱਥੇ baba deep singh ji ਦੀ।
ਹਾਂਜੀ, ਹੁੰਦੀ ਹੈ।
ਸੋ ਬਿਲਕੁਲ ਬੜਾ ਵੱਡਾ ਉਤਸ਼ਾਹ ਹੈ ਸੰਗਤਾਂ ਦੇ ਵਿਚਾਲੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੱਖੀਆਂ ਝੱਲ ਕੇ ਸੰਗਤਾਂ ਨੂੰ ਸੇਵਾ ਖੱਟੀ ਜਾ ਰਹੀ ਹੈ, ਪੁੰਨ ਖੱਟਿਆ ਜਾ ਰਿਹਾ ਵਾ। ਮਾਤਾਵਾਂ ਭੈਣਾਂ ਵੀ ਇੱਥੇ ਮੌਜੂਦ ਨੇ, ਆਪਣੇ ਆਪਣੇ ਫੋਨਸ ਤੋਂ ਜਿਹੜਾ ਪਾਠ ਚੱਲ ਰਿਹਾ ਵਾ। ਕਿੰਨਾ ਖੁਸ਼ੀ ਦਾ ਮਾਹੌਲ ਹੈ, ਕਿੰਨਾ ਉਤਸ਼ਾਹ ਦਾ ਮਾਹੌਲ ਹੈ। ਸੰਗਤਾਂ ਰਲ ਮਿਲ ਕੇ ਇੱਥੇ ਪਾਠ ਕਰ ਰਹੀਆਂ, ਜਾਪ ਕਰ ਰਹੀਆਂ। ਬਾਬਾ ਜੀ, ਬੜੀ ਵੱਡੀ ਸੇਵਾ ਖੱਟ ਰਹੇ ਹੋ ਪੱਖਾ ਝੱਲ ਕੇ ਗਰਮੀ ਦੇ ਵਿੱਚ।
ਹਾਂਜੀ ਹਾਂਜੀ,
ਕਿੱਦਾਂ ਦਾ ਮਹਿਸੂਸ ਹੁੰਦਾ ਸੰਗਤਾਂ ਬੈਠ ਕੇ ਰਲ ਮਿਲ ਕੇ ਪਾਠ ਕਰਦੀਆਂ ਨੇ?
ਬਹੁਤ ਵਧੀਆ।
ਕਹਿੰਦੇ ਮੰਗੀਆਂ ਮੁਰਾਦਾਂ ਪੂਰਨ ਹੁੰਦੀਆਂ ਨੇ ਇੱਥੇ ਦਰ ਤੋਂ।
ਹਾਂਜੀ ਹਾਂਜੀ, ਹੁੰਦੀ ਆ।
ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ ਸੇਵਾਦਾਰਾਂ ਵੱਲੋਂ ਵੀ, ਤੇ ਤੁਸੀਂ ਵੀ ਇੰਨੀ ਵੱਡੀ ਸੇਵਾ ਜਦੋਂ ਖੱਟ ਕੇ ਘਰ ਜਾਂਦੇ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਮਹਿਸੂਸ ਹੁੰਦਾ।
ਸੋ ਬਿਲਕੁਲ ਲਫ਼ਜ਼ਾਂ ਦੀ ਵੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ ਜਦੋਂ ਇੰਨੀ ਵੱਡੀ ਸੇਵਾ ਖੱਟ ਕੇ ਲਫ਼ਜ਼ ਘੱਟ ਪੈਂਦੇ ਨੇ ਸੰਗਤਾਂ ਦੀ ਸ਼ਰਧਾ ਦੇਖ ਕੇ, ਕਿਉਂਕਿ ਬੜੇ ਵੱਡੀ ਮਾਣ ਦੀ ਫਖਰ ਦੀ ਗੱਲ ਹੈ ਜਦੋਂ ਸੰਗਤਾਂ ਰਲ ਮਿਲ ਕੇ ਬੈਠ ਕੇ ਪਾਠ ਕਰਦੀਆਂ ਨੇ, gurbani ਦਾ ਜਾਪ ਕਰਦੀਆਂ ਨੇ ਤੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਉੱਧਰ ਜਲ ਦੀ ਵੀ ਸੇਵਾ ਜਿਹੜੀ ਚੱਲ ਰਹੀ ਹੈ, ਬਹੁਤ ਵੱਡੀ ਸੇਵਾ ਚੱਲ ਰਹੀ ਹੈ। ਬਿਲਕੁਲ ਇੱਥੇ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਬੜੀ ਵੱਡੀ ਸੇਵਾ ਖੱਟ ਰਹੇ ਹੋ ਗਰਮੀ ਦੇ ਵਿੱਚ, ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ,
ਬੜੀ ਵੱਡੀ ਸੇਵਾ ਖੱਟ ਰਹੇ ਹੋ ਗਰਮੀ ਦੇ ਵਿੱਚ, ਸੰਗਤਾਂ ਬੈਠੀਆਂ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਲੀਨ ਲੱਗੀ ਪਈ ਆ ਮਹਾਰਾਜ ਦੇ ਨਾਲ।
ਭਾਜੀ, ਬਸ ਨਾਮ ਜਪ ਰਹੇ ਆ, ਸੇਵਾ ਕਰੀ ਜਾ ਰਹੇ ਆ, ਗਰਮੀ
ਬਿਲਕੁਲ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਨੇ, ਲੇਕਿਨ ਇੱਥੇ ਕਿਸੇ ਨੂੰ ਗਰਮੀ ਨਹੀਂ ਮਹਿਸੂਸ ਹੋ ਰਹੀ। ਕਹਿੰਦੇ gurbani ਸੀਨਾ ਠਾਰਦੀ ਹੈ ਤੇ ਉਹਦੇ ਹੀ ਬੜਾ ਮਜ਼ਾ ਲੈ ਰਹੇ।
ਮਹਾਰਾਜ ਦੀ ਕਿਰਪਾ ਜੀ, ਤੁਹਾਡੇ ਸਾਹਮਣੇ ਆ, ਵੇਖ ਲਓ।
ਹਰ ਤਰ੍ਹਾਂ ਦੇ ਪ੍ਰਬੰਧ ਨੇ, ਦਵਾਈਆਂ ਦੇ, ਜਲ ਦੇ, ਪ੍ਰਸ਼ਾਦਿਆਂ ਦੇ,
ਸਾਰੇ ਨੇ ਨਜ਼ਾਰੇ ਲੱਗੇ ਮਹਾਰਾਜ ਦੇ ਘਰੇ ਜੀ। ਬਿਲਕੁਲ, ਹਾਂਜੀ, ਕਿਰਪਾ ਮਾਲਕ ਦੀ ਜੀ।
ਸੋ ਬਿਲਕੁਲ ਕਹਿੰਦੇ ਨੇ ਜਿਹੜੇ ਇਸ ਵਕਤ ਨਜ਼ਾਰੇ ਕਹਿੰਦੇ ਲੱਗੇ ਹੋਏ ਆ, ਇੰਨਾ ਆਨੰਦ ਲੈ ਰਹੀਆਂ ਸੰਗਤਾਂ। ਜਦੋਂ baba deep singh ji ਦੇ ਦਰ ਤੇ ਆਪਾਂ ਆਉਂਦੇ ਆ, ਅੰਮ੍ਰਿਤਸਰ ਸਾਹਿਬ ਵਿਖੇ, ਸ਼ਹੀਦਾਂ ਸਾਹਿਬ ਵਿਖੇ ਜਿਹੜੀ ਰੌਣਕ ਹੈ ਉਹ ਦੇਖਦੇ ਆ, ਨਜ਼ਾਰੇ ਬਣਦੇ ਨੇ, ਕਿਉਂਕਿ ਅਨੋਖੇ ਅਮਰ ਸ਼ਹੀਦ baba deep singh ji ਦਾ ਚੁਪਹਿਰਾ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾ। ਜਲ ਦੀ ਸੇਵਾ ਲਗਾਤਾਰ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਜਿਹੜੀ ਸੰਗਤ ਇੰਨੀ ਕੁ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਬੈਠੀ ਹੋਈ ਹੈ ਕਿ ਕੁਝ ਸੰਗਤਾਂ ਨੂੰ ਬਾਹਰ ਵੀ ਬੈਠ ਕੇ ਜਿਹੜਾ gurbani ਦਾ ਨਾਮ ਜਪ ਕਰਨਾ ਪੈ ਰਿਹਾ ਵਾ। ਬੜੀ ਸ਼ਰਧਾ ਦੇ ਨਾਲ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਬਾਬਾ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ? ਗਰਮੀ ਸੰਗਤਾਂ ਨੂੰ ਲੱਗ ਨਹੀਂ ਰਹੀ, ਪੂਰੇ ਉਤਸ਼ਾਹ ਨਾਲ ਬੈਠੀਆਂ ਹੋਈਆਂ।
ਸਿੰਘ ਰਹਿੰਦੇ ਚੜ੍ਹਦੀ ਕਲਾ ਆ। ਚੁਪਹਿਰੇ ਸਾਹਿਬ ਦੀ ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ। ਇੰਨੀ ਸੰਗਤ ਸੋਚਿਆ ਨਹੀਂ ਜਿੰਨੀ ਬਾਬੇ ਦੀਪ ਸਿੰਘ ਦੇ ਆ ਜਾਂਦੀ ਆ। ਬਹੁਤ ਬਾਬਾ ਦੀਪ ਸਿੰਘ ਮਿਹਰਬਾਨ ਆ।
ਅਨੋਖੇ ਅਮਰ ਸ਼ਹੀਦ ਕਿਹਾ ਜਾਂਦਾ ਬਾਬਾ ਜੀ ਨੂੰ, ਤੇ ਅੱਜ ਵੀ ਸੰਗਤਾਂ ਉਹਨਾਂ ਦੇ ਦਰ ਉੱਪਰੋਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ। ਜਦੋਂ ਇਦਾਂ ਦੇ ਕਰਿਸ਼ਮੇ ਇੱਥੇ ਦੇਖਣ ਨੂੰ ਮਿਲਦੇ ਆ, ਮਨ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਆ?
ਜਿਹੜਾ ਤਾਂ ਘਰੋਂ ਆਉਂਦਾ ਆ, ਉਹਨੂੰ ਮਹਾਰਾਜ ਹਰ ਝੋਲੀ ਪੂਰੀ ਕਰਦਾ ਆ, ਹਰ ਮਰਿਆਦ ਪੂਰੀ ਕਰਦਾ ਆ। ਜਿਹੜਾ ਸੱਚੇ ਦਿਲੋਂ ਬਾਬੇ ਦੀਪ ਸਿੰਘ ਦੇ ਚੁਪਹਿਰੇ ਦੇ ਆਣ ਕੇ ਬਹਿ ਜਾਂਦਾ, ਅੰਗ ਸੰਗ ਹਮੇਸ਼ਾ ਹੀ ਨਾਲ ਰਹਿੰਦੇ ਆ ਬਾਬਾ ਦੀਪ ਸਿੰਘ।
ਗਰਮੀ ਸੰਗਤਾਂ ਨੂੰ ਲੱਗ ਨਹੀਂ ਰਹੀ, ਇੰਨੀ ਵੱਡੀ ਗਿਣਤੀ ਦੇ ਵਿੱਚ ਬੈਠੇ।
ਸਿੰਘ, ਤੁਹਾਨੂੰ ਮੈਂ ਫੇਰ ਦੱਸਿਆ ਵੀ ਸਿੰਘ ਰਹਿੰਦੇ ਚੜ੍ਹਦੀ ਕਲਾ ਆ।
ਕਿਆ ਬਾਤ ਹੈ ਜੀ। ਬਿਲਕੁਲ ਕਹਿੰਦੇ ਬੜੀ ਖੁਸ਼ੀ ਹੈ, ਕਹਿੰਦੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਕਿਉਂਕਿ ਗਰਮੀ ਨਹੀਂ ਮਹਿਸੂਸ ਹੋ ਰਹੀ, ਕਿਉਂਕਿ ਬਾਬਾ ਜੀ ਦੀ ਜਿਹੜੀ gurbani ਦੇ ਆਨੰਦ ਦੇ ਵਿੱਚ ਜਿਹੜੀਆਂ ਬਾਹਰਲੀਆਂ ਚੀਜ਼ਾਂ ਨੇ ਉਹਨਾਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਬਾਬਾ ਜੀ, ਬੜੀ ਵੱਡੀ ਸੇਵਾ ਖੱਟ ਰਹੇ ਹੋ ਜਲਦੀ, ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਵਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
baba deep singh ji ਦੀ
ਕਿਰਪਾ ਬਾਬਾ ਜੀ ਦੀ ਪੂਰੀ। ਸੋ ਬਿਲਕੁਲ ਵੱਡਾ ਉਤਸ਼ਾਹ, ਪੂਰੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ ਸੰਗਤਾਂ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ। ਬੜੇ ਆਨੰਦਮਈ ਤਰੀਕੇ ਦੇ ਨਾਲ ਇੱਥੇ ਚੁਪਹਿਰਾ ਸਾਹਿਬ ਬਾਬਾ ਜੀ ਦਾ ਮਨਾਇਆ ਜਾ ਰਿਹਾ ਵਾ।